ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਬੰਗਿਆ ਵਿਖੇ ਚੋਰਾਂ ਕਰਕੇ ਬੁਰਾ ਹਾਲ ਹੈ। ਦੱਸ ਦਈਏ, ਬੰਗਾ ਮੁੱਖ ਮਾਰਗ ਤੇ ਸਥਿਤ ਤਿੰਨ ਮੈਡੀਕਲ ਸਟੋਰਾਂ ਅਤੇ ਪਿੰਡ ਜੀਂਦੋਵਾਲ ਵਿਖੇ ਘਰ ਨੂੰ ਨਿਸ਼ਾਨੇ ਬਣਾਉਂਦੇ ਹੋਏ ਨਕਦੀ ਸਮੇਤ ਕੀਮਤੀ ਸਮਾਨ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੀਤ ਮੈਡੀਕਲ ਹਾਲ ਫਗਵਾੜਾ ਰੋਡ ਬੰਗਾ ਦੇ ਮਾਲਕ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਉਹ ਦੇਰ ਰਾਤ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਨੂੰ ਬੰਦ ਕਰਕੇ ਘਰ ਗਏ ਸਨ। ਉਹਨਾਂ ਨੂੰ ਦੇਰ ਰਾਤ 2:15 ਵਜੇ ਦੇ ਕਰੀਬ ਦੁਕਾਨ ਨਜ਼ਦੀਕ ਰਹਿੰਦੇ ਕਿਸੇ ਕਰੀਬੀ ਦਾ ਫੋਨ ਆਇਆ ਅਤੇ ਉਸਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ। ਉਹ ਤੁਰੰਤ ਦੁਕਾਨ ਤੇ ਆਏ ਅਤੇ ਵੇਖਿਆ ਕਿ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਸੀ ਅਤੇ ਦੁਕਾਨ ਅੰਦਰ ਪਏ 30,000 ਰੁਪਏ ਦੀ ਨਕਦੀ ਜਿਹੜੀ ਹੈ ਉਹ ਗਾਇਬ ਸੀ। ਇਸ ਤੋਂ ਬਾਅਦ ਚੋਰਾਂ ਨੇ ਸਿਵਲ ਹਸਪਤਾਲ ਦੇ ਸਾਹਮਣੇ ਪੈਂਦੇ ਮੋਹਨ ਮੈਡੀਕਲ ਨਾਮੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਅੰਦਰੋਂ 20-22 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਇਸ ਤੋਂ ਇਲਾਵਾ ਇੰਦਰਦੇਵ ਐਂਡ ਸੰਸ ਨਾਮੀ ਮੈਡੀਕਲ ਸਟੋਰ ਚੋਂ ਚੋਰਾਂ ਨੇ 20 ਤੋਂ 25 ਹਜ਼ਾਰ ਰੁਪਏ ਦੀ ਜਿਹੜੀ ਨਕਦੀ ਹੈ ਉੱਥੋਂ ਚੋਰੀ ਕੀਤੀ। ਇਸ ਤਰ੍ਹਾਂ ਚੋਰਾਂ ਨੇ ਨਜ਼ਦੀਕੀ ਪੈਂਦੇ ਪਿੰਡ ਜੀਂਦੋਵਾਲ ਵਿਖੇ ਘਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਉਕਤ ਘਰ ਦੀ ਗ੍ਰਿਲ ਨੂੰ ਪੁੱਟ ਕੇ ਘਰ ਅੰਦਰ ਪਈ 4000 ਰੁਪਏ ਦੀ ਨਕਦੀ ਅਤੇ 2.5 ਤੋਲੇ ਸੋਨੇ ਦੇ ਗਹਿਣੇ ਨੂੰ ਚੋਰੀ ਕਰ ਲਿਆ। ਇਹਨਾਂ ਚੋਰੀਆਂ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਪਰ ਸਾਥੀਓ, ਅਸੀਂ ਇਹ ਹਿਸਾਬ ਲਾਈਏ ਕਿ ਜੇ ਇਸ ਤਰੀਕੇ ਇੱਕ ਰਾਤ ਦੇ ਅੰਦਰ ਚਾਰ ਚਾਰ ਥਾਵਾਂ ਤੇ ਚੋਰ ਨਿਸ਼ਾਨਾ ਬਣਾਉਣਗੇ ਤਾਂ ਚੋਰਾਂ ਕੋਲ ਔਜ਼ਾਰ ਕਿੰਨੇ ਹੋਣਗੇ ਤੇ ਚੋਰਾਂ ਦਾ ਹਿਆ ਕਿੰਨਾ ਖੁੱਲ੍ਹ ਗਿਆ ਹੋਵੇਗਾ। ਅਸੀਂ ਤਾਂ ਹਿਸਾਬ ਲਾਉਂਦੇ ਹੀ ਥੱਕ ਗਏ ਕਿ ਚੋਰ ਇੱਕ ਰਾਤ 'ਚ ਕਿੰਨੇ ਰੁਪਏ ਚੋਰੀ ਕਰਕੇ ਲੈ ਗਏ।